ਸਤਿ ਸ੍ਰੀ ਅਕਾਲ ਜੀ, VLOG PUNJAB DE channel ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਲੱਗੇ ਹਾਂ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਲਓ ਜੀ, ਸਵੇਰ ਦਾ ਟਾਈਮ ਸੀ ਤੇ ਮੈਂ ਲੱਗੀ ਸੀ ਝਾੜੂ ਮਾਰਨ, ਤੇ ਬਾਕੀ ਕਮਰੇ ਕੁਮਰੇ ਆਪਣੇ ਹਲੇ ਸੁੰਬਰਨੇ ਵਾਲੇ ਰਹਿੰਦੇ ਆ। ਮੈਂ ਕਿਹਾ ਚੱਲ ਪਹਿਲਾਂ ਝਾੜੂ ਮਾਰ ਦਿੰਦੀ ਹਾਂ, ਫਿਰ ਆਪਾਂ ਕਮਰੇ ਸੁੰਬਰਾਂਗੇ। ਲਓ ਜੀ, ਵਿਹੜਾ ਵੀ ਆਪਾਂ ਸੁੰਬਰ ਲਿਆ ਸੀਗਾ ਤੇ ਕਮਰੇ ਵੀ ਸੁੰਬਰਤੇ ਸੀਗੇ। ਤੇ ਕਮਰੇ ਤਾਂ ਸੁੰਬਰਤੇ ਸੀਗੇ, ਅੱਜ ਆਪਾਂ ਪੋਚੇ ਲਾਉਣੇ ਨਹੀਂ ਹੈਗੇ ਕਿਉਂਕਿ ਸਲਾਬ ਬਹੁਤ ਜ਼ਿਆਦਾ ਆਈ ਪਈ ਆ ਤੇ ਫਰਸ਼ ਵੀ ਗਿੱਲੇ ਪਏ ਨੇ ਤੇ ਬਾਕੀ ਕੰਧਾਂ 'ਤੇ ਵੀ ਸਲਾਬ ਕਾਫੀ ਸੀਗੀ। ਇਹਦੇ ਕਰਕੇ ਮੈਂ ਕਿਹਾ ਚੱਲ ਕਮਰੇ 'ਚ ਅੱਜ ਪੋਚੇ ਲਾਉਣ ਨੂੰ ਰਹਿਣ ਦਿੰਦੀ ਹਾਂ, ਤੇ ਜੇ ਪੋਚੇ ਲਾ ਵੀ ਦਊਂਗੀ ਮੈਂ ਕਿਹਾ ਤਾਂ ਵੀ ਸੁੱਕਣੇ ਨਹੀਂ ਹੈ, ਉਹਦਾ ਫਾਇਦਾ ਕਿਆ। ਤੇ ਇਹਦੇ ਕਰਕੇ ਫਿਰ ਮੈਂ ਐਂ ਸੋਚਿਆ, ਮੈਂ ਕਿਹਾ ਚੱਲ ਐਂ ਕਰੂੰਗੀ, ਇਕੱਲਾ ਰਸੋਈ 'ਚ ਪੋਚਾ ਲਾ ਦੂੰਗੀ ਤੇ ਬਾਕੀ ਕਮਰਿਆਂ 'ਚ ਪੋਚਾ ਲਾਉਣ ਨੂੰ ਰਹਿਣ ਦੂੰਗੀ। ਤੇ ਬਾਕੀ ਲਓ ਜੀ, ਆਪਾਂ ਰਸੋਈ 'ਚ ਪੋਚਾ ਲਾਉਣਾ ਸੀਗਾ। ਮੈਂ ਚੱਲ ਰਸੋਈ 'ਚ ਪੋਚਾ ਫੇਰ ਲਾਉਂਦੀ ਹਾਂ, ਵੀ ਪਹਿਲਾਂ ਭਾਂਡੇ ਭੁੰਡੇ ਮਾਂਜ ਦਿੰਦੀ ਹਾਂ। ਚਲੋ ਜੀ, ਭਾਂਡੇ ਆਪਾਂ ਮਾਂਜ ਲਈਏ, ਭਾਂਡੇ ਮਾਂਜ ਕੇ ਫਿਰ ਆਪਾਂ ਰਸੋਈ 'ਚ ਪੋਚਾ ਲਾਵਾਂਗੇ।
ਲਓ ਜੀ, ਆਪਾਂ ਧਰ ਲਈ ਸੀ ਚਾਹ ਅਤੇ ਹੁਣ ਵੱਜੇ ਹੋਏ ਨੇ ਜੀ ਸ਼ਾਮ ਦੇ 3 ਵੱਜੇ ਹੋਏ ਸੀਗੇ ਅਤੇ ਮੈਂ ਧਰ ਲਈ ਸੀ ਚਾਹ। ਮੈਂ ਕਿਹਾ ਚੱਲ ਪਹਿਲਾਂ ਚਾਹ ਬਣਾ ਦਿੰਦੇ ਹਾਂ ਅਤੇ ਹਾਲੇ ਆਪਾਂ ਮੱਝਾਂ ਨੂੰ ਕੱਖ ਪਾਉਣੇ ਆ। ਮੈਂ ਕਿਹਾ ਚੱਲ ਪਹਿਲਾਂ ਚਾਹ ਬਣਾ ਕੇ ਪੀ ਲੈਂਦੇ ਹਾਂ ਅਤੇ ਫਿਰ ਜਾ ਕੇ ਮੱਝਾਂ ਨੂੰ ਕੱਖ ਪਾਵਾਂਗੇ। ਲਓ ਜੀ, ਪਹਿਲਾਂ ਆਪਾਂ ਚਾਹ ਬਣਾ ਲਈਏ, ਚਾਹ ਪੀ ਕੇ ਫਿਰ ਆਪਾਂ ਕੱਖ ਪਾਵਾਂਗੇ। ਲਓ ਜੀ, ਆਪਾਂ ਧੋਤੇ ਸੀ ਕੱਪੜੇ। ਅੱਜ ਤਾਂ ਵੈਸੇ ਆਪਾਂ ਕੱਪੜੇ ਧੋਤੇ ਨਹੀਂ ਸੀ, ਅੱਜ ਤਾਂ ਥੋੜ੍ਹੇ ਸੀ ਧੋਤੇ ਸੀਗੇ, ਵੀ ਥੋੜ੍ਹੇ ਸੀਗੇ, ਇੰਨੇ ਹੈ ਨਹੀਂ ਸੀ ਖਾਸ। ਅਤੇ ਇਹ ਕੱਲ੍ਹ ਦੇ ਕੱਪੜੇ ਸੀ ਆਪਣੇ, ਮਤਲਬ ਕਿ ਜਿਹੜੇ ਤੈਅ ਮਾਰਨ ਵਾਲੇ ਪਏ ਸੀ, ਇਹ ਕੱਲ੍ਹ ਕੱਪੜੇ ਧੋਤੇ ਸੀਗੇ। ਅਤੇ ਕੱਲ੍ਹ ਮੇਰਾ ਟਾਈਮ ਨਹੀਂ ਲੱਗਿਆ ਸੀਗਾ, ਮੈਂ ਬਿਜੀ ਸੀ, ਇਹਦੇ ਕਰਕੇ ਮੈਂ ਕਿਹਾ ਚੱਲ ਅੱਜ ਹੁਣ ਕੱਪੜੇ ਤੈਅ ਮਾਰ ਦਿੰਦੀ ਹਾਂ। ਅਤੇ ਬਾਕੀ ਇਹਦੇ ਕਰਕੇ ਕੱਪੜੇ ਕਾਫੀ ਇਕੱਠੇ ਹੋਏ ਸੀਗੇ, ਮੈਂ ਕਿਹਾ ਚੱਲ ਥੋੜ੍ਹੇ ਥੋੜ੍ਹੇ ਕਰਕੇ ਤੈਅ ਮਾਰ ਦਿੰਦੀ ਹਾਂ, ਕਿਉਂਕਿ ਆਏਂ ਆ ਜਾਂ ਕਈ ਮਤਲਬ ਕਿ ਕੱਪੜੇ ਜ਼ਿਆਦਾ ਇਕੱਠੇ ਹੋ ਜਾਂਦੇ ਆ, ਤੈਅ ਮਾਰਨੇ ਨੂੰ ਉਹਨਾਂ ਨੂੰ ਵੀ ਕਾਫੀ ਟਾਈਮ ਲੱਗ ਜਾਂਦਾ। ਇਹਦੇ ਕਰਕੇ ਫਿਰ ਮੈਂ ਟਾਈਮ ਜਿਹਾ ਕੱਢ ਕੇ ਫਿਰ ਮੈਂ ਕੱਪੜੇ ਤੈਅ ਮਾਰੇ। ਲਓ ਜੀ, ਪਹਿਲਾਂ ਆਪਾਂ ਕੱਪੜੇ ਤੈਅ ਮਾਰ ਲਈਏ। ਕੱਖ ਆਪਾਂ ਮੱਝਾਂ ਨੂੰ ਕੱਖ ਪਾਤੇ ਸੀਗੇ। ਕੱਖ ਪਾਉਣ ਤੋਂ ਬਾਅਦ ਫਿਰ ਉੱਧਰ ਮੱਝਾਂ ਦਾ ਨਿਬੇੜ ਕੇ ਫਿਰ ਮੈਂ ਇੱਧਰ ਆ ਕੇ ਕੱਪੜੇ ਤੈਅ ਮਾਰੇ। ਲਓ ਜੀ, ਹੁਣ ਆਪਾਂ ਕੱਪੜੇ ਤੈਅ ਮਾਰ ਲਈਏ। ਲਓ ਜੀ, ਕੱਪੜੇ ਆਪਾਂ ਤੈਅ ਮਾਰਤੇ ਸੀ। ਕੱਪੜੇ ਤੈਅ ਮਾਰਨ ਤੋਂ ਬਾਅਦ ਫਿਰ ਮੈਂ ਸਬਜ਼ੀ ਸੁਬਜ਼ੀ ਸਾਰੀ ਚੀਰ ਲਈ ਸੀਗੀ ਅਤੇ ਸਬਜ਼ੀ ਆਪਾਂ ਬਣਾਵਾਂਗੇ ਅੱਜ ਤੋਰੀਆਂ ਦੀ, ਰਾਮ ਤੋਰੀਆਂ ਦੀ। ਲਓ ਜੀ, ਸਬਜ਼ੀ ਮੈਂ ਚੀਰ ਲਈ ਸੀਗੀ ਅਤੇ ਫਿਰ ਮੈਂ ਲੱਗ ਗਈ ਸੀ ਸਬਜ਼ੀ ਤੋਰੀਆਂ ਨੂੰ ਤੜਕਾ ਲਾਉਣ। ਗਠੇ ਗੁਠੇ ਤਾਂ ਆਪਾਂ ਭੁੰਨ ਲਏ ਸੀਗੇ ਅਤੇ ਬਾਕੀ ਜਿਹੜੀ ਸਬਜ਼ੀ ਤੋਰੀਆਂ ਦੀ ਸੀਗੀ, ਇਹ ਮੈਂ ਲਈ ਸੀਗੀ ਭਾਈ 'ਤੇ, ਮਤਲਬ ਕਿ ਭਾਈ ਆਇਆ ਸੀ ਸਬਜ਼ੀ ਵਾਲਾ, ਉਹ 'ਤੇ ਆਪਾਂ ਲਈ ਸੀਗੀ। ਅਤੇ ਭਿੰਡੀਆਂ ਵੈਸੇ ਲੱਗੀਆਂ ਆਪਣੀਆਂ ਘਰ ਦੀਆਂ ਭਿੰਡੀਆਂ ਵੀ ਲੱਗੀਆਂ ਹੋਈਆਂ ਸੀਗੀਆਂ, ਉਹ ਥੋੜ੍ਹੀਆਂ ਸੀ, ਮੈਂ ਕਿਹਾ ਉਨੀ ਕੁ ਨਾਲ ਸਰਨਾ ਨਹੀਂ ਹੈਗਾ ਅਤੇ ਭਿੰਡੀਆਂ ਮੈਂ ਤੋੜ ਕੇ ਰੱਖ ਲਈਆਂ ਸੀਗੀਆਂ। ਚੱਲ ਭਿੰਡੀਆਂ ਫਿਰ ਕਿਸੇ ਦਿਨ ਮੈਂ ਕਿਹਾ ਚੱਲ ਬਣਾ ਲਾਂਗੇ ਅਤੇ ਇਹਦੇ ਕਰਕੇ ਮੈਂ ਕਿਹਾ ਚੱਲ ਅੱਜ ਤੋਰੀਆਂ ਦੀ ਸਬਜ਼ੀ ਬਣਾ ਲੈਂਦੀ ਹਾਂ। ਲਓ ਜੀ, ਆਪਾਂ ਤੋਰੀਆਂ ਸਬਜ਼ੀ ਮਤਲਬ ਕਿ ਤੜਕਾ ਲਾਉਣ ਲੱਗ ਗਈ ਸੀਗੀ ਅਤੇ ਆਪਾਂ ਗਠੇ ਭੁੰਨ ਲਏ ਸੀਗੇ ਅਤੇ ਉਹਦੇ ਵਿੱਚ ਲਾਲ ਟਮਾਟਰ ਵੀ ਪਾਤਾ ਸੀਗਾ। ਲਾਲ ਟਮਾਟਰ ਪਾਉਣ ਤੋਂ ਬਾਅਦ ਫਿਰ ਆਪਾਂ ਥੋੜ੍ਹਾ ਚੁਟਕੀ ਕੁ ਨੂਣ ਪਾਤਾ ਸੀਗਾ, ਕਿਉਂਕਿ ਇਕੱਲਾ ਨੂਣ ਪਾਇਆ ਸੀਗਾ, ਮੈਂ ਕਿਹਾ ਚੱਲ ਛੇਤੀ ਬਣ ਜਾਣਗੇ ਟਮਾਟਰ। ਜੇ ਮਿਰਚ ਹਲਦੀ ਪਾ ਦਈਏ, ਮਿਰਚ ਹਲਦੀ ਆਪਾਂ ਠਹਿਰ ਕੇ ਪਾਉਂਦੇ ਹੁੰਦੇ ਹਾਂ, ਕਿਉਂਕਿ ਪਹਿਲਾਂ ਜੇ ਆਪਾਂ ਇਕੱਲਾ ਨੂਣ ਪਾਈਏ ਤਾਂ ਟਮਾਟਰ ਨੂੰ ਛੇਤੀ ਸੇਕ ਲੱਗ ਜਾਂਦਾ, ਛੇਤੀ ਬਣ ਜਾਂਦਾ। ਇਹਦੇ ਕਰਕੇ ਜੇ ਹੁਣ ਮਿਰਚਾਂ ਹਲਦੀ ਵੀ ਆਪਾਂ ਜੇ ਨਾਲੇ ਪਾ ਦਈਏ, ਫਿਰ ਮਸਾਲਾ ਥੱਲੇ ਲੱਗ ਜਾਂਦਾ। ਇਹਦੇ ਕਰਕੇ ਮੈਂ ਮਿਰਚਾਂ ਹਲਦੀ ਮਤਲਬ ਕਿ ਬਾਅਦ 'ਚ ਪਾਈਆਂ ਨੇ। ਪਹਿਲਾਂ ਟਮਾਟਰਾਂ ਦੇ ਵਿੱਚ ਨੂਣ ਚੁਟਕੀ ਕੁ ਪਾ ਕੇ ਉਹਦੇ ਵਿੱਚ ਸੇਕ ਲਵਾਤਾ ਸੀ ਅਤੇ ਇਹਦੇ ਨਾਲ ਟਮਾਟਰ ਆਪਣੇ ਛੇਤੀ ਬਣ ਜਾਂਦੇ ਆ। ਲਓ ਜੀ, ਆਪਾਂ ਹੁਣ ਨੂਣ ਮਿਰਚ ਹਲਦੀ ਪਾਤਾ ਅਤੇ ਨੂਣ ਮਿਰਚ ਹਲਦੀ ਪਾਉਣ ਤੋਂ ਬਾਅਦ ਫਿਰ ਆਪਾਂ ਪਾਵਾਂਗੇ ਤੋਰੀਆਂ। ਲਓ ਜੀ, ਆਪਾਂ ਹੁਣ ਸਬਜ਼ੀ ਨੂੰ ਤੜਕਾ ਲਾ ਲਈਏ, ਫਿਰ ਮਿਲਦੇ ਹਾਂ। ਚਲੋ ਠੀਕ ਹੈ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਜਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।